ਚਾਹੋਗੇ ਸਰ ਅੱਜ?
ਅੱਜ ਬੜਾ ਮੈਂ ਸਮਝਦਾ ਵੀ ਇੱਕ ਨਿਵੇਕਲਾ ਦਿਨ ਹੈਗਾ। ਅੱਜ ਪੰਛੀ ਦਿਵਸ ਮਨਾਇਆ ਜਾ ਰਿਹਾ। ਪੰਜਾਬ ਪੱਧਰ ਦਾ ਜਿਹੜਾ ਸਟੇਟ ਫੰਕਸ਼ਨ ਹੈ, ਉਹ ਅੱਜ ਕੇਸ਼ੋਪੁਰ ਛੰਭ ਦੇ ਵਿੱਚ ਕੀਤਾ ਔਰ ਤੁਸੀਂ ਦੇਖਿਆ, ਤੁਸੀਂ ਆਪ ਵੀ ਇੱਥੇ ਹਾਜ਼ਰ ਰਹੇ ਹੋ। ਬਹੁਤ ਹੀ ਵੰਨ ਸੁਵੰਨੇ ਜਿਹੜੇ ਪ੍ਰਵਕਤਾ ਨੇ, ਉਹਨਾਂ ਨੇ ਆਪਣੇ ਸੰਬੋਧਨ ਦੇ ਦੌਰਾਨ ਜਿਹੜਾ ਪੰਛੀ ਨੇ, ਸਾਡੇ ਪਖੇਰੂ ਨੇ, ਜਿਨ੍ਹਾਂ ਦੀ ਬਹੁਤ ਵੱਡੀ ਭੂਮਿਕਾ ਮਨੁੱਖੀ ਜੀਵਨ ਦੇ ਅੰਦਰ, ਸਮਾਜ ਦੇ ਅੰਦਰ, ਉਹਨਾਂ ਨੂੰ ਸਾਂਭਣ ਸੰਭਾਲ ਦਾ, ਉਹਨਾਂ ਦੇ ਨਾਲ ਮੋਹ ਜਗਾਉਣ ਦੇ ਲਈ ਵਿਚਾਰ ਸਾਂਝੇ ਕੀਤੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੰਜਾਬ ਨੂੰ ਬਾਕੀ ਖੇਤਰਾਂ ਦੇ ਅੰਦਰ, ਬਾਕੀ ਫੀਲਡ ਦੇ ਅੰਦਰ ਬੁਲੰਦੀਆਂ ਤੇ ਲਿਜਾਣ ਦੇ ਲਈ ਕੰਮ ਕੀਤੇ ਜਾ ਰਹੇ ਨੇ, ਉੱਥੇ ਜਿਹੜਾ ਫੋਰੈਸਟ ਵੱਲੋਂ ਅੱਜ ਸਟੇਟ ਪੱਧਰ ਦਾ ਫੰਕਸ਼ਨ ਇੱਥੇ ਕੀਤਾ ਗਿਆ। ਸੋ ਮੈਂ ਥੋੜ੍ਹੇ ਦਿਨ ਪਹਿਲੋਂ 40 ਲੱਖ ਰੁਪਈਆ ਕੇਸ਼ੋਪੁਰ ਛੰਭ ਦੀ ਡਿਵੈਲਪਮੈਂਟ ਲਈ ਦਿੱਤਾ ਸੀਗਾ, ਜਿਹਦੇ ਨਾਲ ਇੱਥੇ ਇੱਕ ਇੰਟਰਪ੍ਰੀਟੇਸ਼ਨ ਸੈਂਟਰ ਵੀ ਬਣਿਆ ਔਰ ਇੱਕ ਇੱਥੇ 4 ਕਨਾਲ ਦੇ ਅੰਦਰ ਬੋਟਿੰਗ ਜਿਹੜੀ ਆ, ਉਹ ਆਉਣ ਵਾਲੇ ਜਿਹੜੇ ਇੱਥੇ ਦਰਸ਼ਕ ਨੇ, ਜਿਨ੍ਹਾਂ ਨੇ ਆਉਣਾ, ਉਹਨਾਂ ਨੂੰ ਕਰਨ ਲਈ ਮਿਲੇਗੀ। ਉਹਦਾ ਕੰਮ ਜਿਹੜਾ ਇੱਥੇ ਲੱਗਣਾ। ਇੱਕ ਗਜ਼ੀਬੋ ਵੀ ਇੱਥੇ ਬੜਾ ਸ਼ਾਨਦਾਰ, ਉਹਦੀ ਤਿਆਰੀ ਕੀਤੀ ਜਾ ਰਹੀ ਹੈ, ਬਣ ਰਿਹਾ ਉਹ ਹੈਗਾ। ਸੋ ਕੇਸ਼ੋਪੁਰ ਛੰਭ ਬਹੁਤ ਵੱਡੀ ਮਹੱਤਤਾ ਇਹਦੀ, ਨਾਟ ਇਹ ਸਿਰਫ ਕੋਈ ਜੀਓਗ੍ਰਾਫੀਕਲੀ, ਬਲਕਿ ਸਾਡੇ ਸਿਲੇਬਸ ਦੇ ਅੰਦਰ, ਸਾਡੇ ਸੱਭਿਆਚਾਰ ਦੇ ਅੰਦਰ ਵੀ ਤੁਸੀਂ ਦੇਖਿਆ ਵੀ ਲੱਖਾਂ ਦੀ, ਹਜ਼ਾਰਾਂ ਦੀ ਗਿਣਤੀ ਜਿਹੜੇ ਵਿਦੇਸ਼ੀ ਪੰਛੀ ਨੇ, ਉਹ ਇੱਥੇ ਆਉਂਦੇ ਨੇ ਔਰ ਇੱਥੇ ਇਹ ਕੁਦਰਤੀ ਉਹਨਾਂ ਦਾ ਇਸ ਇਲਾਕੇ ਦੇ ਨਾਲ ਜਿਹੜਾ ਮੋਹ ਹੈ, ਉਹ ਇੱਥੇ ਮਹੀਨਾ 2 ਮਹੀਨੇ ਰਹਿ ਕੇ ਫਿਰ ਵਾਪਸ ਆਪਣੇ ਵਤਨਾਂ ਨੂੰ ਜਾਂਦੇ ਆ। ਸੋ ਇਹ ਕੇਸ਼ੋਪੁਰ ਛੰਭ ਇੱਕ ਕਮਿਊਨਿਟੀ ਖੇਤਰ 'ਚ ਹੈਗਾ। ਸੋ ਇਸ ਛੰਭ ਦੇ ਜਿੱਥੇ ਆਸ-ਪਾਸ ਦੇ ਪਿੰਡਾਂ ਨੂੰ ਰੁਜ਼ਗਾਰ ਵੀ ਹੈ, ਉੱਥੇ ਇਹਨੂੰ ਹੋਰ ਵਿਕਸਿਤ ਕਰਨ ਦੇ ਲਈ ਜਿਹੜਾ ਆ ਉਹ ਵਿਚਾਰਾਂ ਜਿਹੜੀਆਂ ਕੀਤੀਆਂ ਨੇ। ਸੋ ਸਭ ਲੋਕਾਂ ਨੂੰ ਸਾਡੇ ਵੱਲੋਂ, ਮੇਰੇ ਵੱਲੋਂ ਵੀ ਪੰਛੀ ਦਿਵਸ ਦੀਆਂ ਮੁਬਾਰਕਾਂ ਤੇ ਉਹਨਾਂ ਪੰਛੀਆਂ ਨੂੰ ਵੀ ਜਿਹੜੇ ਭਾਵੇਂ ਸਾਡੀ ਭਾਸ਼ਾ ਨਾ ਵੀ ਸਮਝਦੇ ਹੋਣ, ਅੱਜ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਉਹਨਾਂ ਨੂੰ ਵੀ ਮੁਬਾਰਕਾਂ, ਉਹਨਾਂ ਦੀ ਤੰਦਰੁਸਤੀ ਰਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਪੰਛੀਆਂ ਦੇ ਪ੍ਰਤੀ ਬਹੁਤ ਵੱਡੀਆਂ ਗੱਲਾਂ ਇਤਿਹਾਸ ਦੇ ਅੰਦਰ ਉਹਨਾਂ ਨਾਲ ਸਾਡੇ ਨਾਤੇ ਜੋੜ ਕੇ ਦੱਸਿਆ ਔਰ ਖਾਸ ਕਰਕੇ ਪੰਜਾਬ ਦਾ ਬਹੁਤ ਵੱਡਾ ਵਿਦਵਾਨ ਸ਼ਿਵ ਕੁਮਾਰ ਬਟਾਲਵੀ, ਜਿਨ੍ਹਾਂ ਨੇ ਕਿਹਾ, ਮਤਲਬ ਇਹਨਾਂ ਬਾਰੇ ਵੱਡੀਆਂ ਗੱਲਾਂ ਲਿਖ ਕੇ ਉਹ ਗਏ ਨੇ। ਸੋ ਅੱਜ ਇੱਥੇ ਇਵੈਂਟ ਕੀਤਾ ਔਰ ਮੇਰੇ ਨਾਲ ਸਾਡੇ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਸ਼ਮਸ਼ੇਰ ਸਿੰਘ ਜੀ, ਰਮਨ ਬਹਿਲ ਜੀ ਜਿਹੜੇ ਸਾਡੇ ਕਾਰਪੋਰੇਸ਼ਨ ਹੈਲਥ ਦੇ ਪੰਜਾਬ ਦੇ ਸਟੇਟ ਦੇ ਚੇਅਰਮੈਨ ਨੇ, ਮਿਸਰਾ ਜੀ ਜਿਹੜੇ ਸਾਡੇ ਵਨਪਾਲ ਨੇ ਪੰਜਾਬ ਦੇ ਮੁੱਖ, ਧਰਮਿੰਦਰ ਸ਼ਰਮਾ ਜੀ, ਉਹ ਜਿਹੜੇ ਸਾਡੇ ਵਾਈਲਡ ਲਾਈਫ ਦੇ ਇੰਚਾਰਜ ਨੇ। ਸੋ ਵੱਖ-ਵੱਖ ਡੀਐਫਓ, ਵੱਖ-ਵੱਖ ਵਾਈਲਡ ਲਾਈਫ ਦੇ ਵੀ ਇੱਥੇ ਆਏ ਨੇ। ਸੋ ਸਭ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਸੋ
ਸਰ, ਵੋਟ ਸਿਸਟਮ ਨਾਲ ਹੋਰ ਕੀ ਕੀ ਇੱਥੇ ਸ਼ੁਰੂ ਕੀਤਾ ਜਾ ਰਿਹਾ ਹੈ?
ਇੱਕ ਵੋਟ ਸਿਸਟਮ ਤੋਂ ਇਲਾਵਾ ਇੱਥੇ ਇੱਕ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਦੀ ਪ੍ਰਪੋਜ਼ਲ ਭੇਜ ਦਿੱਤੀ ਗਈ ਆ। ਉਹ ਵੀ ਇੱਕ ਬਹੁਤ ਚੇਤਨਤਾ ਦਾ ਕੰਮ ਕਰੇਗਾ ਜਿਹੜਾ ਡਿਜੀਟਲ ਇੰਟਰਪ੍ਰੀਟੇਸ਼ਨ ਸੈਂਟਰ ਹੈ। ਸੋ ਇੱਕ ਇੱਥੇ ਵੇਰਕੇ ਦਾ ਬੂਥ ਜਿਹੜਾ ਆ, ਉਹਨੂੰ ਵੀ ਲਾਉਣ ਦੀ ਅੱਜ ਪ੍ਰਵਾਨਗੀ ਦਿੱਤੀ ਹੈ। ਸੋ ਅਸੀਂ ਇਹਦੇ ਪ੍ਰਤੀ ਸੁਝਾਅ ਵੀ ਲਵਾਂਗੇ ਲੋਕਾਂ ਦੇ, ਕਿਉਂਕਿ ਮਾਨਯੋਗ ਮੁੱਖ ਮੰਤਰੀ ਹਮੇਸ਼ਾ ਕਹਿੰਦੇ ਆ ਕਿ ਅਸੀਂ ਲੋਕਾਂ ਤੋਂ ਸਿੱਖਦੇ ਹਾਂ। ਸੋ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਕੇਸ਼ੋਪੁਰ ਛੰਭ ਨੂੰ ਹੋਰ ਡਿਵੈਲਪ ਕਰਨ ਦੇ ਲਈ ਸਾਨੂੰ ਆਪਣੇ ਉੱਚੇ ਸੁਝਾਅ, ਵੱਡਮੁੱਲੇ ਵਿਚਾਰ ਵੀ ਸਾਨੂੰ ਮਤਲਬ ਦੱਸਣ, ਤਾਂ ਜੋ ਅਸੀਂ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਰਾਵਾਂ ਨੇ ਉਹ ਨਾਲ ਲੈ ਕੇ ਇੱਕ ਸਰਕਾਰ ਹੋਵੇ, ਇੱਕ ਲੋਕ ਹੋਣ, ਇਹਨਾਂ ਦੇ ਦਰਮਿਆਨ ਜਿਹੜਾ ਉਹ ਮਤਲਬ ਇੱਕ ਕੋਆਰਡੀਨੇਸ਼ਨ ਹੈ, ਇੱਕ ਇਹਨੂੰ ਹੋਰ ਵਧੀਆ ਬਿਹਤਰ ਬਣਾਉਣ ਦੀ ਅਸੀਂ ਕੰਮ ਕਰਾਂਗੇ।
ਸਰ, ਕੋਸ਼ਿਸ਼ ਕਰੋ ਇੱਥੇ ਇੱਕ ਡਿਪਾਰਟਮੈਂਟ ਦਾ ਦਫ਼ਤਰ ਜਾਂ ਖੁੱਲ੍ਹੇ, ਜਿਹਦੇ ਨਾਲ ਆਉਣਾ ਜੇ ਲੋਕਲ ਪੁਲਿਸ ਆਉਣਾ, ਜਿਵੇਂ ਫੋਰੈਸਟ ਲੈਵਲ ਦਾ ਦਫ਼ਤਰ ਇੱਥੇ ਆ ਜਾਏ, ਬਲਾਕ ਲੈਵਲ ਦਾ ਕੋਈ ਆ ਜਾਏ, ਚਾਰ ਬੰਦੇ ਬੈਠੇ ਹੋਣਗੇ, ਆਉਂਦੇ ਜਾਂਦੇ ਲੋਕਾਂ ਨੂੰ ਪਤਾ ਲੱਗੇ। ਇਹ ਸ਼ੁਰੂ ਕਰਾਓ ਸਰ,
ਚੰਗਾ ਸੁਝਾਅ ਆ ਲਾਜ਼ਮੀ ਤੌਰ ਤੇ, ਮਤਲਬ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜਾ ਚੰਗਾ ਕੋਈ ਸੁਝਾਅ ਆ ਸਾਨੂੰ, ਅਸੀਂ ਉਹਨੂੰ ਪ੍ਰਵਾਨ ਕਰਦੇ ਹਾਂ।
ਕਿਉਂਕਿ ਦਫ਼ਤਰ ਬੰਦ ਹੁੰਦਾ ਤੇ ਫਿਰ ਲੋਕੀ ਮੁੜ ਜਾਂਦੇ ਵੇਖ ਕੇ। ਜਿੱਦਾਂ ਉਹ ਦਫ਼ਤਰ ਨੇ ਗੁਰਦਾਸਪੁਰ ਸਰ, ਇੱਥੇ ਆ ਜਾਏ ਬਲਾਕ ਲੈਵਲ ਦਾ ਕੋਈ ਫੋਰੈਸਟ ਲੈਵਲ ਦੀ।
ਨਹੀਂ, ਡਿਸਟ੍ਰਿਕਟ ਆਫਿਸ ਤਾਂ ਉੱਥੇ ਰਹੇਗਾ ਡਿਸਟ੍ਰਿਕਟ, ਲੇਕਿਨ ਇੱਥੇ ਕੋਈ ਅਸੀਂ ਸੋਚ ਸਕਦੇ ਹਾਂ ਮਤਲਬ ਇਸ ਕਿਸਮ ਦਾ, ਤਾਂ ਜੋ ਇੱਥੇ ਆਇਆ ਗਿਆ ਨੂੰ ਇਹ ਕੋਈ ਦਰਵਾਜ਼ਾ ਬੰਦ ਨਾ ਨਜ਼ਰ ਆਵੇ।
ਨਹੀਂ ਨਹੀਂ, ਡਿਸਟ੍ਰਿਕਟ ਆ ਜਾਏ, ਜੁੱਟੇ ਬਲਾਕ ਦੇ ਨੇ ਇਹਨਾਂ ਦੇ ਫੋਰੈਸਟਰ ਹੁੰਦਾ ਆ। ਬਲਾਕ ਲੈਵਲ ਦਾ ਦਫ਼ਤਰ ਹੀ ਆ ਜੇ। ਹਾਂ, ਬਿਲਕੁਲ ਬਿਲਕੁਲ,
ਪਰ ਕਿਉਂਕਿ ਹੁਣ ਇੱਥੇ ਵੇਰਕਾ ਬੂਥ ਲੱਗ ਜਾਣਾ, ਫਿਰ VOTING ਦਾ ਕੰਮ ਸ਼ੁਰੂ ਹੋਣਾ, ਮੈਨੂੰ ਲੱਗਦਾ ਵੀ ਇਹ ਸਾਰੀਆਂ ਗੱਲਾਂ ਵਧੀਆ ਹੋਣਗੀਆਂ।
ਠੀਕ ਹੈ ਸਰ।
ਸਰ, ਤੁਸੀਂ ਵੀ ਕਿਸਾਨ।